ਸਭ ਤੋਂ ਪਹਿਲਾ ਕੰਮ ਕਿਹੜਾ ਹੈ? ਮਹਾਂਪੁਰਖ ਜੀ ਕਹਿੰਦੇ, ਜਿਸ ਘਰ ਪਰਿਵਾਰ ਦਾ ਇਹ ਨਿਯਮ ਪੱਕਾ ਹੋਵੇ ਕਿ ਪਰਿਵਾਰ ਦੇ ਜੀ ਅੰਮ੍ਰਿਤ ਵੇਲੇ ਦੇ ਵਿੱਚ ਉੱਠਦੇ ਹੋਣ, ਤਾਂ ਉਸ ਘਰ ਪਰਿਵਾਰ ਦੇ ਉੱਤੇ ਸਦਾ ਹੀ ਸਤਿਗੁਰ ਸੱਚੇ ਪਾਤਸ਼ਾਹ ਦੀ ਮਿਹਰ ਭਰੀ ਨਜ਼ਰ ਰਹਿੰਦੀ ਆ। ਤਾਂ ਸਭ ਤੋਂ ਪਹਿਲਾਂ ਨਿਯਮ ਇਹ ਬਣਾਉਣਾ ਹੈ ਕਿ ਸਵੇਰੇ ਜਲਦੀ ਉੱਠੀਏ, ਅੰਮ੍ਰਿਤ ਵੇਲੇ ਦੇ ਵਿੱਚ ਉੱਠੀਏ। ਅੰਮ੍ਰਿਤ ਵੇਲੇ ਉੱਠਣ ਵਾਲਾ ਮਨੁੱਖ ਹਰ ਪੱਖੋਂ ਚੜ੍ਹਦੀ ਕਲਾ ਦੇ ਵਿੱਚ ਰਹਿੰਦਾ ਹੈ। ਸਵੇਰੇ ਉੱਠਣ ਵਾਲਾ ਮਨੁੱਖ ਤਨ ਮਨ ਧਨ ਪੱਖੋਂ ਹਮੇਸ਼ਾ ਕਾਮਯਾਬ ਰਹਿੰਦਾ ਹੈ। ਇਸ ਕਰਕੇ ਸਵੇਰੇ ਜਲਦੀ ਉੱਠਣ ਦੀ ਆਦਤ ਪਾਉਣੀ ਆ, ਆਪ ਵੀ ਜਲਦੀ ਉੱਠਣਾ, ਆਪਣੇ ਬੱਚਿਆਂ ਨੂੰ ਵੀ ਉਠਾਉਣਾ। ਘਰ ਦਾ ਕੋਈ ਇੱਕ ਜੀਅ ਹੀ ਅੰਮ੍ਰਿਤ ਵੇਲੇ ਉੱਠਣਾ ਸ਼ੁਰੂ ਕਰ ਦੇਵੇ ਤਾਂ ਉਹਦੇ ਇੱਕ ਕਰਕੇ ਸਭ ਦਾ ਭਲਾ ਹੋਣਾ ਸ਼ੁਰੂ ਹੋ ਜਾਂਦਾ ਹੈ। ਕਿਉਂਕਿ ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਵੇਖੋ ਵੇਖੀ ਆਪਣੇ ਘਰ ਦੇ ਵਿੱਚ ਦਲਿੱਦਰ ਪਾਈ ਰੱਖਦੇ ਹਾਂ। ਜੇ ਇੱਕ ਮੰਜੇ ਤੇ ਲੰਮਾ ਪਿਆ ਏ ਤਾਂ ਦੂਸਰੇ ਦਾ ਵੀ ਦਿਲ ਕਰਦਾ ਏ ਕਿ ਮੈਂ ਵੀ ਮੰਜੇ ਦੇ ਉੱਤੇ ਲੰਮਾ ਪੈ ਜਾਂ, ਮੈਂ ਵੀ ਆਰਾਮ ਕਰਾਂ। ਪਰ ਜੇਕਰ ਕੋਈ ਇੱਕ ਜੀਅ ਹੀ ਘਰ ਦਾ ਉੱਦਮੀ ਹੋਵੇ, ਸਵੇਰੇ ਜਲਦੀ ਉੱਠਦਾ ਹੋਵੇ, ਉੱਠ ਕੇ ਇਸ਼ਨਾਨ ਕਰਦਾ ਹੋਵੇ, ਉੱਠ ਕੇ ਰੱਬ ਦਾ ਨਾਮ ਜਪਦਾ ਹੋਵੇ, ਤਾਂ ਉਹਦੇ ਕੀਤੇ ਹੋਏ ਇਸ ਕੰਮ ਦਾ ਅਸਰ ਵੀ ਪੂਰੇ ਪਰਿਵਾਰ ਦੇ ਉੱਤੇ ਹੋਵੇਗਾ। ਕਿਸੇ ਨਾ ਕਿਸੇ ਜੀਅ ਦੇ ਉੱਤੇ ਤਾਂ ਅਸਰ ਜ਼ਰੂਰ ਹੋਵੇਗਾ ਨਾ। ਤਾਂ ਇਸ ਕਰਕੇ ਆਪਾਂ ਆਪਣੇ ਘਰ ਦੇ ਵਿੱਚ ਸਵੇਰੇ ਜਲਦੀ ਉੱਠਣ ਦਾ ਨਿਯਮ ਬਣਾਉਣਾ ਹੈ। ਸ਼ੁਰੂਆਤ ਆਪਣੇ ਆਪ ਤੋਂ ਕਰਨੀ ਆ ਕਿ ਸਵੇਰੇ ਤਿੰਨ ਤੋਂ ਪੰਜ ਦੇ ਵਿੱਚ ਵਿੱਚ ਉੱਠ ਜਾਈਏ, ਕਿਉਂਕਿ ਪੰਜ ਵਜੇ ਤੋਂ ਬਾਅਦ ਹਰ ਬੰਦਾ ਉੱਠ ਪੈਂਦਾ ਹੈ, ਕਿਉਂਕਿ ਉੱਠਣਾ ਪੈਂਦਾ ਹੈ। ਪੰਜ ਵਜੇ ਤੋਂ ਬਾਅਦ ਆਪਣੇ ਕੰਮਾਂ ਕਾਰਾਂ ਕਰਕੇ ਉੱਠਦੇ ਹਾਂ। ਪਰ ਜੋ ਮਨੁੱਖ ਪੰਜ ਵਜੇ ਤੋਂ ਪਹਿਲਾਂ ਪਹਿਲਾਂ ਉੱਠਦੇ ਆ ਨਾ, ਉਹ ਆਪਣੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਪਿਆਰ ਵਿੱਚ ਉੱਠਦੇ ਨੇ, ਉਹ ਉਸ ਮਾਲਕ ਦੀ ਯਾਦ ਵਿੱਚ ਉੱਠਦੇ ਨੇ, ਮਾਲਕ ਲਈ ਉੱਠਦੇ ਆ। ਤਾਂ ਜੋ ਮਾਲਕ ਲਈ ਸਮਾਂ ਕੱਢਦੇ ਆ, ਫਿਰ ਉਹ ਮਾਲਕ ਵੀ ਉਹਨਾਂ ਦੇ ਉੱਤੇ ਸਦਾ ਹੀ ਮਿਹਰਬਾਨ ਰਹਿੰਦਾ ਹੈ। ਤਾਂ ਇਸ ਕਰਕੇ ਆਪਾਂ ਵੀ ਰੋਜ਼ ਸਵੇਰੇ ਜਲਦੀ ਉੱਠਣਾ ਹੈ। ਸਵੇਰ ਦੇ ਇਹ ਜਿਹੜੇ ਦੋ ਤਿੰਨ ਘੰਟੇ ਆ ਨਾ, ਕੋਸ਼ਿਸ਼ ਕਰਨੀ ਆ ਕਿ ਆਪਣੇ guru ਦੇ ਲੇਖੇ ਲਾਈਏ, ਪਰਮ ਪਿਤਾ ਪਰਮਾਤਮਾ ਨੂੰ ਯਾਦ ਕਰੀਏ, ਮਾਲਕ ਦਾ ਸ਼ੁਕਰਾਨਾ ਕਰੀਏ। ਉੱਠਦਿਆਂ ਸਾਰ ਹੀ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਬਹੁਤ ਜ਼ਰੂਰੀ ਆ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਨਵਾਂ ਦਿਨ ਦੇਖਣ ਦਾ ਮੌਕਾ ਦਿੱਤਾ, ਤੁਸੀਂ ਇੱਕ ਨਵੀਂ ਜ਼ਿੰਦਗੀ ਦਿੱਤੀ ਆ। ਕਿਉਂਕਿ ਦੇਖੋ ਜੀ, ਸਿਆਣੇ ਕਹਿੰਦੇ ਕਿ ਸੁੱਤਾ ਅਤੇ ਮਰਿਆ ਬੰਦਾ ਇੱਕ ਸਮਾਨ ਹੁੰਦਾ ਏ। ਜਦੋਂ ਆਪਾਂ ਰਾਤ ਨੂੰ ਸੁੱਤੇ ਪਏ ਹੁੰਦੇ ਆ ਤਾਂ ਸਾਨੂੰ ਕੁਝ ਪਤਾ ਨਹੀਂ, ਜਦੋਂ ਸਵੇਰੇ ਉੱਠਦੇ ਆ ਤਾਂ ਇੱਕ ਹਿਸਾਬ ਦੀ ਸਾਨੂੰ ਨਵੀਂ ਜ਼ਿੰਦਗੀ ਮਿਲਦੀ ਆ। ਤਾਂ ਸਵੇਰੇ ਉੱਠਦਿਆਂ ਸਾਰ ਵਾਹਿਗੁਰੂ ਜੀ ਦਾ ਇਸ ਗੱਲ ਦੇ ਲਈ ਸ਼ੁਕਰਾਨਾ ਕਰਨਾ ਕਿ ਵਾਹਿਗੁਰੂ ਜੀ ਤੁਹਾਡਾ ਸ਼ੁਕਰ ਆ ਕਿ ਤੁਸੀਂ ਮੈਨੂੰ ਇਹ ਨਵਾਂ ਦਿਨ ਦੇਖਣ ਦਾ ਮੌਕਾ ਦਿੱਤਾ ਏ। ਫਿਰ ਆਪਣੇ ਸਰੀਰ ਦੇ ਲਈ ਸ਼ੁਕਰਾਨਾ ਕਰਨਾ, ਇਕੱਲੀ ਇਕੱਲੀ ਚੀਜ਼ ਦੇ ਲਈ ਸ਼ੁਕਰਾਨਾ ਕਰਨਾ, ਜੋ ਵੀ ਸੁੱਖ ਮਾਲਕ ਨੇ ਦਿੱਤੇ ਆ ਨਾ, ਉਹਨਾਂ ਸੁੱਖਾਂ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ।
ਫਿਰ ਉਸ ਤੋਂ ਬਾਅਦ ਇਸ਼ਨਾਨ ਕਰਨਾ। ਜਿੰਨੀ ਦੇਰ ਤੱਕ ਆਪਾਂ ਸਵੇਰੇ ਉੱਠ ਕੇ ਇਸ਼ਨਾਨ ਨਹੀਂ ਕਰਦੇ ਨਾ, ਸਮਝੋ ਫਿਰ ਆਪਾਂ ਅਜੇ ਵੀ ਸੁੱਤੇ ਹੀ ਪਏ ਹਾਂ, ਕਿਉਂਕਿ ਇਸ਼ਨਾਨ ਕਰਨ ਤੋਂ ਬਿਨਾਂ, ਨਹਾਉਣ ਤੋਂ ਬਿਨਾਂ ਸਾਡਾ ਆਲਸ ਸੁਸਤੀ ਦੂਰ ਨਹੀਂ ਹੁੰਦੀ। ਜਦੋਂ ਹੀ ਆਪਾਂ ਇਸ਼ਨਾਨ ਕਰਦੇ ਹਾਂ ਤਾਂ ਸਾਡਾ ਸਰੀਰ ਇੱਕਦਮ ਚੁਸਤੀ ਫੁਰਤੀ ਦੇ ਵਿੱਚ ਆਉਂਦਾ ਏ। ਸਵੇਰੇ ਉੱਠ ਕੇ ਇਸ਼ਨਾਨ ਕਰਨ ਵਾਲੇ ਮਨੁੱਖ ਹਮੇਸ਼ਾ ਤੰਦਰੁਸਤ ਨਰੋਈ ਰਹਿੰਦੇ ਆ। ਤਾਂ ਤੀਸਰਾ ਕੰਮ ਆ, ਆਪਾਂ ਰੋਜ਼ ਇਸ਼ਨਾਨ ਕਰਨ ਦੀ ਆਦਤ ਪਾਉਣੀ ਆ ਅਤੇ ਇਸ਼ਨਾਨ ਵੀ ਅੰਮ੍ਰਿਤ ਵੇਲੇ ਦਾ ਹੋਵੇ। ਉਸ ਤੋਂ ਬਾਅਦ ਗੁਰਬਾਣੀ ਦਾ ਪਾਠ ਕਰਨਾ ਹੈ, ਕਿਉਂਕਿ guru ਦਾ ਗਿਆਨ ਅਤੇ guru ਦਾ ਧਿਆਨ ਦੋਵੇਂ ਜ਼ਰੂਰੀ ਆ। ਨਾਮ ਵੀ ਜਪਣਾ ਹੈ, ਸਿਮਰਨ ਵੀ ਕਰਨਾ ਹੈ ਅਤੇ ਗੁਰਬਾਣੀ ਦਾ ਪਾਠ ਵੀ ਕਰਨਾ ਹੈ। ਜਿਵੇਂ ਤੁਹਾਨੂੰ ਚੰਗਾ ਲੱਗਦਾ, ਜੋ ਕੰਮ ਤੁਸੀਂ ਪਹਿਲਾਂ ਕਰਨਾ ਚਾਹੁੰਦੇ ਆ ਪਹਿਲਾਂ ਕਰੋ, ਜੋ ਕੰਮ ਬਾਅਦ ਵਿੱਚ ਕਰਨਾ ਚਾਹੁੰਦੇ ਆ ਬਾਅਦ ਵਿੱਚ ਕਰ ਲਓ। ਪਰ ਸਭ ਤੋਂ ਵਧੀਆ ਹੋਵੇਗਾ ਸਵੇਰੇ ਉੱਠਦਿਆਂ ਸਾਰ ਪਹਿਲਾਂ ਵਾਹਿਗੁਰੂ ਜੀ ਦਾ ਸਿਮਰਨ ਕਰੀਏ, ਭਾਵੇਂ ਪੰਜ ਦਸ ਮਿੰਟ ਕਰ ਲਈਏ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ। ਫਿਰ ਜਦੋਂ ਆਪਣੇ ਕੰਮਾਂ ਕਾਰਾਂ ਦੀ ਸ਼ੁਰੂਆਤ ਕਰਨੀ ਆ ਨਾ, ਕੰਮਾਂ ਕਾਰਾਂ ਦੀ ਸ਼ੁਰੂਆਤ ਕਰਨ ਤੋਂ ਪਹਿਲਾਂ ਆਪਣੇ ਆਪ ਨੂੰ ਪੋਜ਼ੀਟਿਵ ਵਿਚਾਰਾਂ ਦੇ ਨਾਲ ਜ਼ਰੂਰ ਭਰਨਾ ਹੈ। ਕੋਈ ਵੀ ਟੈਨਸ਼ਨ, ਚਿੰਤਾ ਵਾਲੀ ਗੱਲ ਆਪਣੇ ਮਨ 'ਤੇ ਨਹੀਂ ਆਉਣ ਦੇਣੀ। ਜੇਕਰ ਕੋਈ ਬੀਤੇ ਦਿਨ ਦੀ ਚਿੰਤਾ ਪਰੇਸ਼ਾਨੀ ਹੈ ਵੀ ਹੈ ਨਾ, ਉਹਨੂੰ ਯਾਦ ਕਰਕੇ ਦੁਖੀ ਨਹੀਂ ਹੋਣਾ। ਬਸ ਆਪਣੇ ਆਪ 'ਤੇ ਵਿਸ਼ਵਾਸ ਰੱਖਣਾ ਹੈ ਕਿ ਵਾਹਿਗੁਰੂ ਅਕਾਲ ਪੁਰਖ ਜੀ ਮੇਰੇ ਨਾਲ ਨੇ, ਮੇਰੇ ਨਾਲ ਸਭ ਕੁਝ ਵਧੀਆ ਹੋਵੇਗਾ। ਕਿਉਂਕਿ ਦੇਖੋ ਜੀ, ਜੇ ਆਪਾਂ ਚੰਗਾ ਸੋਚਾਂਗੇ ਤਾਂ ਹੀ ਚੰਗਾ ਹੋਵੇਗਾ ਨਾ। ਤਾਂ ਆਪਣੇ ਲਈ ਹਮੇਸ਼ਾ ਪੋਜ਼ੀਟਿਵ ਸੋਚਣਾ ਹੈ, ਨੈਗੇਟਿਵ ਚੀਜ਼ਾਂ ਤੋਂ, ਨੈਗੇਟਿਵ ਵਿਚਾਰਾਂ ਤੋਂ ਦੂਰ ਰਹਿਣਾ ਹੈ। ਸਵੇਰੇ ਉੱਠਦਿਆਂ ਸਾਰ ਹੀ ਆਪਣੇ ਆਪ ਨੂੰ ਚੜ੍ਹਦੀ ਕਲਾ ਵਾਲੇ ਵਿਚਾਰਾਂ ਨਾਲ ਭਰ ਲੈਣਾ ਕਿ ਮੈਂ ਬਹੁਤ ਖੁਸ਼ ਹਾਂ, ਮੈਂ ਤੰਦਰੁਸਤ ਹਾਂ, ਮੈਂ ਇੱਕ ਸ਼ਾਂਤ ਸੁਭਾਅ ਦਾ ਬੰਦਾ ਹਾਂ, ਮੈਂ ਸਭ ਕੁਝ ਕਰ ਸਕਦਾ ਹਾਂ ਕਿਉਂਕਿ ਪਰਮ ਪਿਤਾ ਪਰਮਾਤਮਾ ਮੇਰੇ ਨਾਲ ਨੇ। ਭਾਵ ਕਿ ਜਿੱਦਾਂ ਵੀ ਤੁਹਾਨੂੰ ਚੰਗਾ ਲੱਗਦਾ ਹੈ, ਚੰਗੇ ਚੰਗੇ ਵਿਚਾਰ ਆਪਣੇ ਮਨ ਵਿੱਚ ਸੋਚਣੇ ਆ ਅਤੇ ਰਾਤ ਨੂੰ ਹੀ ਆਪਣੇ ਕੰਮਾਂ ਕਾਰਾਂ ਦੀ ਲਿਸਟ ਬਣਾ ਕੇ ਸੌਣਾ ਚਾਹੀਦਾ ਹੈ, ਤਾਂ ਜੋ ਸਵੇਰੇ ਉੱਠਦਿਆਂ ਸਾਰ ਅਸੀਂ ਆਪਣੇ ਕੰਮਾਂ ਕਾਰਾਂ ਨੂੰ ਕਰਨਾ ਸ਼ੁਰੂ ਕਰ ਲਈਏ। ਕਈ ਵਾਰ ਅਸੀਂ ਜਦੋਂ ਸਵੇਰੇ ਉੱਠਦੇ ਹਾਂ, ਕੰਮਕਾਰ ਕਰਨ ਦੀ ਸ਼ੁਰੂਆਤ ਕਰਨੀ ਹੁੰਦੀ ਆ, ਤਾਂ ਪਤਾ ਹੀ ਨਹੀਂ ਲੱਗਦਾ ਵੀ ਕਿਹੜਾ ਕੰਮ ਪਹਿਲਾਂ ਕਰੀਏ, ਕਿਹੜਾ ਬਾਅਦ ਵਿੱਚ ਕਰੀਏ। ਅੱਧਾ ਘੰਟਾ, ਇੱਕ ਘੰਟਾ ਤਾਂ ਅਸੀਂ ਇਸੇ ਗੱਲ 'ਚ ਉਲਝੇ ਰਹਿੰਦੇ ਹਾਂ ਵੀ ਕਿੱਥੋਂ ਸ਼ੁਰੂਆਤ ਕਰੀਏ। ਤਾਂ ਚੰਗਾ ਹੋਵੇਗਾ ਜੇਕਰ ਆਪਾਂ ਰਾਤ ਨੂੰ ਸੌਣ ਤੋਂ ਪਹਿਲਾਂ ਆਪਣੇ ਕੰਮਾਂ ਕਾਰਾਂ ਦੀ ਲਿਸਟ ਬਣਾ ਲਈਏ ਵੀ ਕਿਹੜੇ ਕੰਮ ਜ਼ਰੂਰੀ ਆ ਪਹਿਲਾਂ ਕਰਨੇ ਆ, ਕਿਹੜੇ ਬਾਅਦ ਵਿੱਚ ਕਰਨੇ ਆ। ਅਤੇ ਜਦੋਂ ਵੀ ਆਪਣੇ ਕੰਮ ਧੰਦੇ ਦੀ ਸ਼ੁਰੂਆਤ ਕਰਨੀ ਆ, ਉਦੋਂ ਵੀ ਮਾਲਕ ਦਾ ਨਾਮ ਲੈ ਕੇ ਮਾਲਕ ਦਾ ਸ਼ੁਕਰਾਨਾ। ਉਸ ਤੋਂ ਬਾਅਦ ਮਹਾਂਪੁਰਖ ਜੀ ਕਹਿੰਦੇ ਆ ਵੀ ਦਿਨ ਦੇ ਵਿੱਚ ਹਰ ਰੋਜ਼ ਕਿਸੇ ਇੱਕ ਬੰਦੇ ਦਾ ਭਲਾ ਜ਼ਰੂਰ ਕਰਨਾ, ਉਹ ਭਾਵੇਂ ਇਨਸਾਨ ਹੋਵੇ ਭਾਵੇਂ ਕੋਈ ਜਾਨਵਰ। ਕਿਉਂਕਿ ਜਦੋਂ ਆਪਾਂ ਕਿਸੇ ਦਾ ਭਲਾ ਕਰਦੇ ਹਾਂ, ਕਿਸੇ ਦੇ ਨਾਲ ਕੁਝ ਚੰਗਾ ਕਰਦੇ ਹਾਂ ਨਾ, ਕਿਸੇ ਨੂੰ ਕੋਈ ਖੁਸ਼ੀ ਦਿੰਦੇ ਹਾਂ, ਤਾਂ ਉਹ ਖੁਸ਼ੀ ਦੇ ਕੇ ਸਾਡਾ ਆਪਣਾ ਵੀ ਭਲਾ ਹੁੰਦਾ ਹੈ। ਦੋ ਤਰੀਕਿਆਂ ਦੇ ਨਾਲ ਭਲਾ ਹੁੰਦਾ ਹੈ। ਇੱਕ ਤਾਂ ਕਿਸੇ ਦਾ ਭਲਾ ਕੀਤਿਆਂ ਸਾਡਾ ਚੰਗਾ ਕਰਮ ਬਣਦਾ ਹੈ, ਦੂਜਾ ਸਾਡੇ ਖੁਦ ਦੇ ਮਨ ਨੂੰ ਇੱਕ ਸਬਰ, ਸੰਤੋਖ, ਸੰਤੁਸ਼ਟੀ ਮਿਲਦੀ ਆ, ਮਨ ਨੂੰ ਖੁਸ਼ੀ ਮਿਲਦੀ ਆ।
ਕਿ ਮੈਂ ਵੀ ਕਿਸੇ ਦੀ ਖੁਸ਼ੀ ਦਾ ਕਾਰਨ ਬਣਿਆ। ਤਾਂ ਦਿਨ ਦੇ ਵਿੱਚ ਕਿਸੇ ਇੱਕ ਜੀਅ ਦਾ ਭਲਾ ਜ਼ਰੂਰ ਕਰਨਾ ਹੈ। ਗਲਤੀ ਦੇ ਨਾਲ ਵੀ ਕਿਸੇ ਦਾ ਦਿਲ ਨਹੀਂ ਦੁਖਾਉਣਾ, ਕਿਉਂਕਿ ਦਿਲ ਦੁਖਾਉਣਾ ਬਹੁਤ ਵੱਡਾ ਪਾਪ ਆ। ਖਾਸ ਕਰਕੇ ਜਦੋਂ ਆਪਾਂ ਕਿਸੇ ਮਜਬੂਰ ਦਾ, ਕਿਸੇ ਦੁਖੀ ਦਾ ਦਿਲ ਦੁਖਾਉਂਦੇ ਆ ਨਾ, ਉਹ ਤਾਂ ਉਦੋਂ ਵੀ ਮਾੜੀ ਗੱਲ ਆ। ਤਾਂ ਭੁੱਲ ਕੇ ਵੀ ਕਦੀ ਕਿਸੇ ਦਾ ਦਿਲ ਨਹੀਂ ਦੁਖਾਉਣਾ, ਬਲਕਿ ਕਿਸੇ ਦੇ ਲਈ ਕੁਝ ਚੰਗਾ ਕਰਨ ਦੀ ਕੋਸ਼ਿਸ਼ ਕਰਨੀ ਆ। ਉਸ ਤੋਂ ਬਾਅਦ ਇਹ ਆ ਕਿ ਹਮੇਸ਼ਾ ਸਰਬੱਤ ਦੇ ਭਲੇ ਦੀ ਅਰਦਾਸ ਕਰਨੀ ਆ, ਸਭ ਦੇ ਲਈ ਚੰਗਾ ਸੋਚਣਾ ਹੈ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਦੇ ਘਰ ਦਾ ਇਹ ਸਿਧਾਂਤ ਆ ਕਿ ਜੋ ਚੀਜ਼ ਆਪਾਂ ਦੂਜਿਆਂ ਦੇ ਲਈ ਮੰਗਦੇ ਆ, ਦੂਜਿਆਂ ਦੇ ਨਾਲ ਹੁੰਦਾ ਦੇਖਣਾ ਚਾਹੁੰਦੇ ਆ, ਉਹੀ ਚੀਜ਼ਾਂ ਸਾਡੇ ਨਾਲ ਖੁਦ ਨਾਲ ਹੁੰਦੀਆਂ ਨੇ, ਉਹੀ ਚੀਜ਼ਾਂ ਸਾਨੂੰ ਮਿਲਦੀਆਂ ਨੇ। ਜਿਸ ਬੰਦੇ ਨੇ ਇਸ ਗੱਲ ਨੂੰ ਸਮਝ ਲਿਆ ਨਾ ਕਿ ਮੈਨੂੰ ਉਹੀ ਕੁਝ ਮਿਲ ਰਿਹਾ ਹੈ ਜੋ ਮੈਂ ਦੂਜਿਆਂ ਦੇ ਲਈ ਚਾਹੁੰਦਾ ਹਾਂ, ਤਾਂ ਫਿਰ ਆਪਾਂ ਕਦੇ ਵੀ ਦੂਜਿਆਂ ਦੇ ਪ੍ਰਤੀ ਮਨ ਵਿੱਚ ਈਰਖਾ ਨਹੀਂ ਰੱਖਾਂਗੇ, ਹੰਕਾਰ ਨਹੀਂ ਰੱਖਾਂਗੇ। ਤਾਂ ਇਸ ਗੱਲ ਨੂੰ ਸਮਝਣਾ ਹੈ, ਆਪਣੇ ਆਪ ਤੇ ਲਾਗੂ ਕਰਨਾ ਹੈ। ਭੁੱਲ ਕੇ ਵੀ ਕਦੇ ਕਿਸੇ ਦੇ ਪ੍ਰਤੀ ਮਨ ਵਿੱਚ ਈਰਖਾ ਨਹੀਂ ਆਉਣ ਦੇਣੀ। ਜੇ ਕਿਸੇ ਦਾ ਚੰਗਾ ਨਹੀਂ ਸੋਚ ਸਕਦੇ ਤਾਂ ਘੱਟੋ ਘੱਟ ਮਾੜਾ ਵੀ ਨਹੀਂ ਸੋਚਣਾ, ਪਰ ਕੋਸ਼ਿਸ਼ ਕਰੀਏ ਵੀ ਚੰਗਾ ਸੋਚੀਏ, ਚੰਗਾ ਮੰਗੀਏ, ਹਮੇਸ਼ਾ ਦੂਜਿਆਂ ਦਾ ਭਲਾ ਕਰੀਏ, ਤਾਂ ਸਾਡਾ ਭਲਾ ਆਪਣੇ ਆਪ ਹੀ ਹੋਵੇਗਾ। ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਗੁਰੂ ਦਾ ਨਾਮ ਜਪਣਾ ਹੈ, ਗੁਰੂ ਅੱਗੇ ਅਰਦਾਸ ਬੇਨਤੀ ਕਰਨੀ ਆ, ਦਿਨ ਭਰ ਦੀਆਂ ਦਾਤਾਂ ਦੇ ਲਈ ਮਾਲਕ ਦਾ ਸ਼ੁਕਰਾਨਾ ਕਰਨਾ ਹੈ। ਜੋ ਵੀ ਦਿਨ ਭਰ ਦੇ ਵਿੱਚ ਸਾਡੇ ਕੋਲੋਂ ਗਲਤੀਆਂ ਹੋ ਗਈਆਂ, ਉਹਨਾਂ ਦੇ ਲਈ ਵਾਹਿਗੁਰੂ ਜੀ ਤੋਂ ਮਾਫੀ ਮੰਗਣੀ ਆ। ਜਾਣੇ ਅਣਜਾਣੇ ਦੇ ਵਿੱਚ ਜੇ ਕਿਸੇ ਦਾ ਦਿਲ ਦੁਖਾਇਆ ਹੈ, ਉਸ ਬੰਦੇ ਤੋਂ ਵੀ ਮਾਫੀ ਮੰਗਣੀ ਆ। ਮਾਫੀ ਮੰਗਿਆ ਕਦੇ ਵੀ ਇਨਸਾਨ ਛੋਟਾ ਨਹੀਂ ਹੁੰਦਾ, ਤਾਂ ਮਾਫੀ ਮੰਗਣ ਲੱਗਿਆਂ ਸਾਨੂੰ ਕਦੇ ਵੀ ਸ਼ਰਮ ਨਹੀਂ ਮਹਿਸੂਸ ਕਰਨੀ ਚਾਹੀਦੀ। ਮਾਫੀ ਮੰਗਣ ਵਾਲਾ ਬੰਦਾ ਛੋਟਾ ਨਹੀਂ ਹੁੰਦਾ, ਬਲਕਿ ਬਹੁਤ ਵੱਡਾ ਹੁੰਦਾ ਹੈ। ਜੇ ਅਸੀਂ ਗਲਤੀ ਕੀਤੀ ਹੈ ਨਾ, ਤਾਂ ਗਲਤੀ ਕਰਕੇ ਮਾਫੀ ਮੰਗਣੀ ਚਾਹੀਦੀ ਆ, ਪਰ ਇਹ ਰੋਜ਼-ਰੋਜ਼ ਦਾ ਕੰਮ ਵੀ ਨਹੀਂ ਬਣਾ ਲੈਣਾ। ਗਲਤੀ ਇੱਕ ਵਾਰ ਦੀ ਹੁੰਦੀ ਆ, ਜਿਹੜੀ ਵਾਰ-ਵਾਰ ਕਰੀਏ ਉਹ ਗਲਤੀ ਨਹੀਂ, ਉਹ ਪਾਪ ਆ। ਤਾਂ ਆਪਣੀਆਂ ਗਲਤੀਆਂ ਨੂੰ ਸੁਧਾਰਨ ਦੀ ਕੋਸ਼ਿਸ਼ ਕਰਨੀ ਆ, ਆਪਣੇ ਆਪ ਨੂੰ ਸਵਾਰਨਾ ਹੈ, ਦੂਜਿਆਂ ਦੀ ਜ਼ਿੰਦਗੀ ਵਿੱਚ ਦਖਲਅੰਦਾਜ਼ੀ ਨਹੀਂ ਕਰਨੀ, ਕਿਉਂਕਿ ਜੋ ਲੋਕ ਦੂਜਿਆਂ ਦੀ ਜ਼ਿੰਦਗੀ ਵਿੱਚ ਦਖਲਅੰਦਾਜ਼ੀਆਂ ਕਰਦੇ ਨੇ, ਦੂਜਿਆਂ ਦੀ ਜ਼ਿੰਦਗੀ ਵਿੱਚ ਤਾਕ ਝਾਕ ਕਰਦੇ ਨੇ, ਉਹ ਆਪਣੇ ਆਪ ਤੇ ਕੰਮ ਨਹੀਂ ਕਰ ਪਾਉਂਦੇ। ਤਾਂ ਆਪਾਂ ਆਪਣੇ ਆਪ ਨੂੰ ਸਵਾਰਨਾ ਹੈ, ਆਪਣੇ ਲਈ ਕੰਮ ਕਰਨਾ ਹੈ।